ਬੰਦਾ ਤਾਂ ਇੱਕ ਦੋ ਕੁਆਂਟਲ ਦਾ, ਉਹਨੇ ਪੰਦਰਾਂ ਸੌ ਦਾ ਘੋੜਾ ਕਰਿਆ ਤਾਂ ਅਠਾਈ ਅਠਾਈ ਸੌ ਰੁਪਏ ਘੋੜੇ ਪਰ ਲੱਗ ਗਿਆ, ਬਾਕੀ ਹਲੇ ਵੀ ਦਾਖਲ ਆ ਘੋੜਾ।
ਹਾਂ, ਠੀਕ ਹੈ, ਹਾਂ, ਘੋੜਾ ਦਾਖਲਾ। ਆਪਾਂ ਪਹੁੰਚ ਚੁੱਕੇ ਹਾਂ ਮਿੱਤਰੋ ਗਲੇਸ਼ੀਅਰ ਦੇ ਕੋਲ ਤੇ ਝਰਨੇ ਝੁਰਨੇ ਪੂਰੇ ਫੁੱਲ ਵਗ ਰਹੇ ਆ ਤੇ ਸੰਗਤ ਇਧਰੋਂ ਆਈ ਜਾਂਦੀ ਆ। ਟਰੈਕ ਕੀਤਾ ਜੀ ਕੁੱਲ ਬਾਈ ਕਿਲੋਮੀਟਰ ਦਾ। ਆਪਾਂ ਸਵੇਰ ਚੱਲੇ ਸੀਗੇ ਪੰਜ ਵੱਜ ਕੇ ਵੀਹ ਮਿੰਟ ਤੇ, ਤੇ ਇੱਥੇ ਆਪਾਂ ਪਹੁੰਚ ਚੁੱਕੇ ਹਾਂ ਜੀ ਟਾਈਮ ਦੇ ਨਾਲ ਹੀ। ਹਜੇ ਪੂਰਾ ਦਿਨ ਖੜਾ ਗਾ ਤੇ ਆਹ ਪੁਲ ਆ ਜਿਹੜਾ ਉਹ ਨਵਾਂ ਬਣਿਆ ਜਿਹੜੀ। ਦੋਸਤੋ, ਸਵਾਗਤ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਣੀ ਟਰੈਕਿੰਗ ਆ ਜਿਹੜੀ ਛੇ ਕਿਲੋਮੀਟਰ ਵਾਲੀ ਹੋ ਚੁੱਕੀ ਆ ਸ਼ੁਰੂ, ਤੇ ਅੱਜ ਜਾਣਾ ਜੀ ਗੋਬਿੰਦ ਧਾਮ ਤੋਂ ਸ੍ਰੀ ਹੇਮਕੁੰਟ ਸਾਹਿਬ ਤੇ ਹੋ ਚੁੱਕੀਆਂ ਪੂਰੇ ਫਿੱਟ ਤੇ ਜਕਾਰੇ ਲੱਗਣ ਲੱਗੇ ਸੁਬਾਹ ਸੁਬਾਹ। ਤੇ ਆਪਾਂ ਕਿੱਟ ਕੁੱਟ ਆਪਦੀ ਚੱਕ ਲਈ, ਸਮਾਨ ਵਿੱਚ ਪਾ ਲਿਆ, ਕੋਟ ਕਾਟ ਫਿੱਟ ਕਰਕੇ ਤੇ ਆਪਣੀ ਸੋਟੀ ਬਿਲਕੁਲ ਰੈਡੀ ਆ। ਤੇ ਕਮਰਾ ਆਪਾਂ ਲਿਆ ਸੀ ਛੇ ਹਜ਼ਾਰ ਰੁਪਏ ਦਾ। ਸੀਜ਼ਨ ਦੇ ਹਿਸਾਬ ਨਾਲ ਇਹ ਕਹਿੰਦੇ ਰੇਟ ਵੱਧ ਗਿਆ। ਤੇ ਪਿਛਲੀ ਵਾਰ ਅਸੀਂ ਇੱਕ ਜੂਨ ਨੂੰ ਆਏ ਸੀ, ਉਦੋਂ ਸੇਮ ਕਮਰਾ ਸਾਨੂੰ ਮਿਲਿਆ ਸੀ ਤਿੰਨ ਹਜ਼ਾਰ ਦਾ। ਤੇ ਇਸੇ ਕਰਕੇ ਅਸੀਂ ਕਹਿੰਦੇ ਹੁੰਦੇ ਹਾਂ ਵੀ ਯਾਰ ਮਾਇਆ ਕੈਸ਼ ਦੇ ਵਿੱਚ ਵੱਧ ਲੈ ਕੇ ਆਇਆ ਕਰੋ। ਤੇ ਬਾਕੀ ਹੋ ਚੁੱਕਿਆ ਜਮਾਂ ਪੂਰੇ ਫੁੱਲ ਕੈਮ ਨੱਤ ਫਿੱਟ। ਲੈ ਮਿੱਤਰੋ, ਚੜ੍ਹਾਈ ਸੰਗਤ ਮਿੱਤਰੋ ਚੜ੍ਹ ਰਹੀ ਹੈ ਇਧਰਲੇ ਪਾਸੇ ਦੇਖ ਸਕਦੇ ਹੋ। ਤੇ ਆਪਾਂ ਤਕਰੀਬਨ ਡੇਢ ਕਿਲੋਮੀਟਰ ਬਾਟ ਆ ਜਿਹੜੀ ਉਹ ਕਲੀਅਰ ਕਰ ਲਈ, ਤਕਰੀਬਨ ਡੇਢ ਕਿਲੋਮੀਟਰ ਹੋਣਾ। ਹੋ ਹੇਠਾਂ ਤੁਹਾਨੂੰ ਦਿਸ ਰਿਹਾ ਹੋਣਾ ਮਿੱਤਰੋ, ਰਿਹਾ ਜੀ ਗੋਬਿੰਦ ਧਾਮ। ਤੇ ਜਿਹੜੀ ਪਹਿਲੀ ਦੋ ਕਿਲੋਮੀਟਰ ਤੋਂ ਢਾਈ ਕਿਲੋਮੀਟਰ ਚੜ੍ਹਾਈ ਆ ਬਿਲਕੁਲ ਹੀ ਸਿੱਧੀ ਆ ਇਹ। ਤੇ ਜ਼ੋਰ ਮੇਨ ਜੇ ਆਪਾਂ ਜ਼ੋਰ ਦੀ ਗੱਲ ਕਰੀਏ ਇਸੇ ਚੜ੍ਹਾਈ ਦੇ ਉੱਤੇ ਲੱਗਦਾ। ਬਾਕੀ ਇੱਕ ਦਾ ਫਿੱਟ ਤੇ ਕੋਟ ਕੂਟ ਆਪਣੇ ਵੀ ਲੈ ਗਏ ਤੇ ਕੋਟ ਮਿੱਤਰੋ ਆ ਮੰਨ ਲਿਆ ਇਧਰਲੇ ਪਾਸੇ ਲੱਕ ਦੇ ਨਾਲ। ਤਾਂ ਹੁਣ ਹੋ ਚੁੱਕੇ ਜਮਾ ਤੁਰਨ ਵਾਸਤੇ ਤਿਆਰ। ਤੇ ਲਗਭਗ ਢਾਈ ਕਿਲੋਮੀਟਰ ਯੋਧਿਆਂ ਨੇ ਕਰ ਲਿਆ ਕੰਪਲੀਟ। ਤੇ ਨਾਲ ਇਧਰਲੇ ਪਾਸੇ ਯਾਰ ਹੈਗਾ ਜੱਸੂ। ਫਿੱਟ ਆ ਜੱਸੂ? ਬਰਗਰਾਂ ਵਾਲੀਆਂ ਟੀਮਾਂ ਮਗਰ ਰਹਿ ਗਈਆਂ, ਚਾਰ ਬੰਦੇ ਹੀ ਸਾਡੇ ਜੀ ਉਹ ਰਹਿ ਗਏ ਪਿੱਛੇ ਤੇ ਦਿਖਾਈ ਹਲੇ ਤੱਕ ਕਿਤੇ ਵੀ ਨਹੀਂ ਦੇ ਰਹੇ। ਤੇ ਆਹ ਚੋਬਰ ਚੱਲ ਰਿਹਾ ਜਮਾ ਘੋੜਿਆਂ ਵਾਲੀ ਸਪੀਡ ਤੇ। ਤੇ ਨਿਸ਼ਾਨ ਸਾਹਿਬ ਤੁਹਾਨੂੰ ਇੱਥੋਂ ਸ਼ਾਇਦ ਕੈਮਰੇ ਦੇ ਵਿੱਚ ਦਿਸਣੇ ਨਹੀਂ ਯਾਰ, ਉਹ ਪਹਾੜ ਆ ਜਿਹੜਾ ਉੱਥੇ ਪਹੁੰਚਣਾ ਜੀ ਅਸੀਂ। ਨਿਸ਼ਾਨ ਸਾਹਿਬ ਉਹ ਜਗ੍ਹਾ ਦੇ ਉੱਤੇ ਲੱਗੇ ਪਏ ਆ। ਬਾਕੀ ਮੈਥਡ ਆ ਯਾਰ ਸਿੰਪਲ ਆ ਗਿਆ, ਛੋਟੇ ਸਟੈਪ, ਜਿੰਨੀ ਐਨਰਜੀ ਸਟੋਰ ਕਰ ਸਕਦੇ ਹੋ ਸਟੋਰ ਕਰੋ, ਛੋਟੇ ਛੋਟੇ ਸਟਾਪ ਲਓ, ਬਾੜ ਛੇਤੀ ਨਿਪਟਦੀ ਆ। ਆਹ ਟੀਮਾਂ ਜਾਂਦੀਆਂ ਘੋੜਿਆਂ ਦੇ। ਪਹੁੰਚ ਚੁੱਕੇ ਹਾਂ ਗਲੇਸ਼ੀਅਰ ਕੋਲ ਤੇ ਪਾਣੀ ਦੇ ਵਿੱਚ ਦੀ ਰਸਤਾ ਇੱਥੇ। ਸਾਹ ਪੂਰਾ ਫੁੱਲ ਰਿਹਾ, ਆਕਸੀਜਨ ਦੀ ਬਹੁਤ ਕਮੀ ਹੋ ਜਾਂਦੀ ਇੱਥੇ ਆ ਕੇ।
ਆਪਾਂ ਪਹੁੰਚ ਚੁੱਕੇ ਹਾਂ ਮਿੱਤਰੋ ਗਲੇਸ਼ੀਅਰ ਦੇ ਕੋਲ ਤੇ ਝਰਨੇ ਝੁਰਨੇ ਪੂਰੇ ਫੁੱਲ ਵਗ ਰਹੇ ਆ ਤੇ ਸੰਗਤ ਇੱਧਰੋਂ ਆਈ ਜਾਂਦੀ ਆ। ਤੇ ਜਿਹੜੇ ਵੀ ਇੱਥੇ ਆ ਕੇ ਯਾਰ ਇਹਨਾਂ ਨਾਲ ਸੋਟੀਆਂ ਸਾਟੀਆਂ ਨਾਲ ਪੰਗੇ ਲੈਂਦੇ ਆ, ਝਰਨੇ ਨਾਲ ਖੇਡਦੇ ਆ, ਉਹ ਅਲਰਟ ਰਹੋ ਯਾਰ, ਕਿਉਂਕਿ ਥੱਲੇ ਵਾਲੇ ਪਾਸੇ ਉਹਦੇ ਝਰਨਾ ਵਗੀ ਜਾਂਦਾ, ਬਰਫ਼ ਇਕੱਲੀ ਉੱਪਰ ਉੱਪਰ ਹੀ ਆ। ਇੱਕ ਵਾਰ ਤੁਰ ਪਈ ਤਾਂ ਬਹੁਤ ਵੱਡਾ ਭਾਰੀ ਨੁਕਸਾਨ ਹੋ ਸਕਦਾ। ਤੇ ਅੱਜ ਤਰੀਕ ਦੀ ਗੱਲ ਕਰੀਏ ਚੌਦਾਂ ਤਰੀਕ ਆ ਜੀ। ਬਾਰਸ ਬੂਰਸ ਤੋਂ ਰਹਿਤ ਆ ਮਾਹੌਲ ਜਮਾ ਇੱਕ ਨੰਬਰ ਦੇ ਵਿੱਚ ਆ। ਗੁਰੂ ਪਿੰਡੀ ਆਪਦੀ ਨਾਲ ਲੈ ਕੇ ਚੱਲੋ। ਬਾਕੀ ਇੱਕ ਚੀਜ਼ ਹੋਰ ਆ ਜਿਹੜੀ ਇਹ ਰਾਹ ਨੂੰ ਹੋਰ ਕਠਿਨ ਬਣਾ ਦਿੰਦੀ ਆ, ਜਿਵੇਂ ਯਾਰ ਘੋੜਿਆਂ ਦਾ ਰਾਹ ਗਾ ਜਾਣ ਵਾਲਾ ਇਹ, ਆਉਣ ਵਾਲਾ ਇਹ, ਜਿਹੜੇ ਪੈਦਲ ਯਾਤਰੀ ਉਹਨਾਂ ਲਈ ਵੀ ਇਹ ਆ। ਤੇ ਘੋੜੇ ਫਿਰ ਵੀ ਪਸ਼ੂ ਦਾ ਪਸ਼ੂ ਹੀ ਹੁੰਦਾ, ਕਈ ਵਾਰ ਕੋਈ ਬੰਦਾ ਸਾਈਡ ਦੇ ਉੱਤੇ ਤੁਰਿਆ ਜਾਂਦਾ, ਘੋੜੇ ਪਾਸਾ ਮਾਰ ਕੇ ਤੋਂ ਸਿੱਟ ਸਕਦੇ, ਡੂੰਘਾਈ ਹੇਠਾਂ ਬਹੁਤ ਜ਼ਿਆਦਾ ਆ। ਤੇ ਆਪਾਂ ਮਿੱਤਰੋ ਗਲੇਸ਼ੀਅਰ ਪਾਰ ਕਰ ਰਹੇ ਹਾਂ ਹੁਣ। ਮਿੱਤਰੋ ਪਹੁੰਚ ਚੁੱਕੇ ਹਾਂ ਝਰਨੇ ਤੋਂ ਹੋਰ ਹਲਕਾ ਉੱਪਰ ਤੇ ਬਰਫ਼ ਪੂਰੀ ਫੁੱਲ ਪਈ ਵੀ ਆ। ਕਰੋ ਚੈੱਕ ਰਸਤਾ ਪੂਰਾ ਇਸ ਦੇ ਵਿੱਚ ਦੀ ਆ ਜੀ ਰਾਹ। ਮਿੱਤਰੋ ਜੇ ਕਰੀਏ ਗੱਲ ਮੌਸਮ ਦੀ ਤਾਂ ਮੌਸਮ ਹੈਗਾ ਪੂਰਾ ਇੱਕ ਨੰਬਰ ਦੇ ਵਿੱਚ ਤੇ ਇਧਰਲੇ ਪਾਸੇ ਪਹਾੜਾਂ ਦੇ ਉੱਪਰ ਤੁਸੀਂ ਹਲਕੀ ਹਲਕੀ ਧੁੱਪ ਪੈਂਦੀ ਦੇਖ ਸਕਦੇ ਹੋ ਤੇ ਮੌਸਮ ਪੂਰਾ ਸਾਥ ਦੇ ਰਿਹਾ ਕਿ ਨਹੀਂ ਜੱਸੂ?
ਬਹੁਤ ਵਧੀਆ ਮੌਸਮ ਹੈ, ਨਾ ਬਾਹਲੀ ਠੰਡ ਆ ਨਾ ਬਾਹਲੀ ਗਰਮੀ ਹੈ।
ਮੌਸਮ ਦੇ ਰਿਹਾ ਪੂਰਾ ਸਾਥ। ਤੇ ਹੁਣ ਅਸੀਂ ਜਾਣਾ ਹੋ ਉੱਪਰ ਮਿੱਤਰੋ, ਨਿਸ਼ਾਨ ਸਾਹਿਬ ਲੱਗੇ ਦੀਂਦੇ ਹੋਣਗੇ, ਚੱਕ ਕੇ ਲਿਆਊਂ ਮੈਂ ਉਹ। ਤੇ ਇਧਰਲੇ ਪਾਸੇ ਦੇਖੋ ਮਿੱਤਰੋ, ਤੇ ਸੋਟੀ ਆਪਣੀ ਉਹ ਉੱਥੇ ਬਾਗੀ ਯਾਰ, ਸੋਟੀ ਲਿਆਉਣੀ ਪੈਣੀ ਆ ਜਾ ਕੇ ਹੁਣ। ਸ਼ਾਰਟਕਟ ਲੈਂਦੇ ਨਹੀਂ ਸੀ, ਹੁਣ ਸ਼ਾਰਟਕਟ ਤੇ ਥੱਲੇ ਜਾਣਾ ਪੈਣਾ ਮੈਨੂੰ। ਮਿੱਤਰੋ ਸ਼ਾਰਟਕਟ ਲਿਆ ਸੀ, ਸ਼ਾਰਟਕਟ ਨੇ ਜਮਾ ਚੋਕ ਕਰਤੇ ਨਹੀਂ ਜੱਸੂ?
ਪੂਰੇ।
ਤੇ ਬਾਕੀ ਆ ਬਈ ਕਿਹੜੇ ਪਿੰਡੋਂ?
ਬਾਈ ਪਿਲਖਣੀ ਰਾਜਪੁਰਾ।
ਹੂੰ ਰਾਜਪੁਰੇ ਤੋਂ?
ਹਾਂਜੀ।
ਰਾਜਪੁਰੇ ਤੋਂ ਪਹਿਲੀ ਵਾਰ ਆਏ ਹੋ ਕਿ ਦੂਜੀ ਵਾਰ?
ਬਾਈ ਪਹਿਲੀ ਵਾਰ।
ਸਾਡਾ ਤੀਜੀ ਵਾਰ। ਚਲ ਕੋਈ ਗੱਲ ਨਹੀਂ, ਵਾਹਿਗੁਰੂ ਲੈ ਕੇ ਆਊ ਅੱਗੇ ਵੀ।
ਪਹਿਲੀ ਵਾਰ ਆ, ਪਹਿਲੀ ਵਾਰ ਚੱਲ ਰਿਹਾ।
ਤੇ ਹੁਣ ਤੱਕ ਕਿਵੇਂ ਰਿਹਾ ਸਫ਼ਰ?
ਮੇਰਾ ਆਪਣਾ ਬੜਾ ਘੈਂਟ ਸਫ਼ਰ ਹੈ।
ਕਾਹਤੇ ਆਏ ਹੋ, ਬਾਈਕ ਤੇ ਗੱਡੀ ਤੇ?
ਬਾਈਕ ਤੇ।
ਬਾਈਕ ਤੇ ਸਵਾਦ ਵਾਲਾ, ਟ੍ਰੈਫਿਕ ਨਹੀਂ ਪੈਂਦਾ ਹਨਾ?
ਬਹੁਤ ਜ਼ਿਆਦਾ। ਹਾਂ, ਰਸਤੇ ਦੋ ਟ੍ਰੈਫਿਕ ਟੱਕਰੀ ਆ, ਪਰ ਆਪਾਂ ਨਹੀਂ ਰੁਕੇ।
ਅੱਛਾ, ਕਿੰਨੇ ਕੁ ਵਜੇ ਪਹੁੰਚ ਗਏ ਸੀ ਰਿਸ਼ੀਕੇਸ਼?
ਆਪਾਂ ਰਿਸ਼ੀਕੇਸ਼ ਪਹੁੰਚੇ ਆ ਮੇਰੇ ਨਾਲ ਤੋਂ ਇੱਕ ਵਜੇ, ਇੱਕ ਵਜੇ ਤੋਂ ਬਾਅਦ ਬਾਰਾਂ ਵਜੇ।
ਇੱਕ ਵਜੇ। ਅੱਛਾ, ਇੱਕ ਵਜੇ ਰਿਸ਼ੀਕੇਸ਼ ਪਹੁੰਚ ਗਏ। ਤੇ ਬਾਕੀ ਆ ਘੋੜੇ ਚੱਲ ਰਹੇ ਆ ਜੀ, ਦੇਖ ਸਕਦੇ ਹੋ ਤੁਸੀਂ ਇਧਰਲੇ ਪਾਸੇ। ਇੱਧਰੋਂ ਪੌੜੀਆਂ ਲੈ ਲਈਆਂ ਸੀ ਆਪਾਂ ਤੇ ਨਿਸ਼ਾਨ ਸਾਹਿਬ ਆਹ ਲੱਗੇ ਵੇ ਆ ਜੀ। ਤੇ ਸਾਹ ਬਹੁਤ ਚੜ੍ਹਦਾ ਪੌੜੀਆਂ, ਜ਼ੋਰ ਬਹੁਤ ਲੱਗ ਗਿਆ ਯਾਰ। ਪਹੁੰਚ ਹੀ ਜਾਵਾਂਗੇ ਹੁਣ ਹੌਲੀ ਹੌਲੀ।
ਸੋ ਮਿੱਤਰੋ, ਕਰੋ ਦਰਸ਼ਨ ਹੇਮਕੁੰਟ ਸਾਹਿਬ ਦੇ। ਆਪਾਂ ਪਹੁੰਚ ਚੁੱਕੇ ਹਾਂ। ਅੱਠ ਅੱਠ ਵਜੇ ਦਾ ਸਮਾਂ ਹੋ ਚੁੱਕਿਆ ਹੁਣ, ਜਮਾਂ ਸਹੀ ਅੱਠ ਵਜੇ ਨੇ, ਆਪਾਂ ਪਹੁੰਚ ਗਏ। ਤੇ ਬਹੁਤ ਕਰਮ ਵਾਲੇ ਹੁੰਦੇ ਨੇ ਉਹ ਬੰਦੇ ਜਿਨ੍ਹਾਂ ਨੂੰ ਇੱਥੇ ਆ ਕੇ ਸੱਤੇ ਦੇ ਸੱਤੇ ਨਿਸ਼ਾਨ ਸਾਹਿਬ ਦੀ ਨੇ, ਕਿਉਂਕਿ ਦਿਨ ਸਾਫ਼ ਬਹੁਤ ਘੱਟ ਲੱਗਦਾ ਇੱਥੇ, ਤੇ ਅਸੀਂ ਉਹ ਕਰਮ ਵਾਲੇ ਬਣ ਗਏ। ਵਾਹਿਗੁਰੂ ਜੀ। ਪਹਿਲੇ ਮਿੱਤਰੋ ਇਸ਼ਨਾਨ ਆਪਾਂ ਕਰ ਲਏ, ਇਸ਼ਨਾਨ ਕਰ ਲਿਆ ਸੀ ਜੀ ਆਪਾਂ। ਆ ਪਿੱਛੇ ਸ੍ਰੀ ਹੇਮਕੁੰਟ ਸਾਹਿਬ ਤੇ ਕਰੋ ਜੀ ਸਰੋਵਰ ਦੇ ਦਰਸ਼ਨ ਤੇ ਸਾਰਾ ਵਾਟਰ ਦੇਖੋ, ਕਿਆ ਬਾਤ ਹੈ ਯਾਰ। ਹੁਣ ਕਲੀਅਰਟੀ
ਆ ਬੇਨਤੀ ਪ੍ਰਵਾਨ ਕਰੋ ਸੰਗਤ ਜੀ, ਉੱਠ ਕੇ ਕੜਾਹ ਪ੍ਰਸ਼ਾਦ ਦੇਗ ਦਾ ਵਰਤਾਰਾ ਲਓ ਤੇ ਜਲ ਪਾਣੀ ਛਕ ਕੇ ਗੁਰਦੁਆਰਾ ਗੋਬਿੰਦ ਘਾਟ ਸਾਹਿਬ ਨੂੰ ਚੱਲਦੇ ਹੋਣ ਦੀ ਕਿਰਪਾਲਤਾ ਕਰਨੀ। ਬਾਬੇ
ਸਤਿ ਸ੍ਰੀ ਅਕਾਲ।
ਜੈਕਾਰਾ ਗਜਾਏ ਨਿਹਾਲ ਹੋ ਜਾਵੇ। ਕਲਗੀਧਰ ਪਾਤਸ਼ਾਹ ਅਮਰ ਦੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸ੍ਰੀ ਵਾਹਿਗੁਰੂ। ਮਿੱਤਰੋ ਜੀ, ਪਹਿਲੀ ਅਰਦਾਸ ਸੀ ਸਾਢੇ ਅੱਠ ਵਜੇ ਹੋ ਚੁੱਕੀ ਹੈ ਤੇ ਆਪਾਂ ਉੱਪਰੋਂ ਦੇਗ ਪ੍ਰਸਾਦ, ਕੜਾਹ ਪ੍ਰਸਾਦ ਲੈ ਕੇ ਨੀਚੇ ਆ ਚੁੱਕੇ ਹਾਂ। ਤੇ ਇੱਕ ਗੱਲ ਦੀ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਇੱਥੇ ਬਾਬਾ ਦੇਗ ਵੰਡਦਾ, ਹੁਣ ਬਾਬਾ ਬਿਲਕੁਲ ਇਕੱਲਾ ਬੈਠਾ, ਊਂ ਹੀ ਇੱਕ ਦੂਜੇ ਨੂੰ ਧੱਕੇ ਮਾਰੀ ਜਾਂਦੇ ਆ, ਗਿੱਟਿਆਂ ਤੇ ਚੜ੍ਹੀ ਜਾਂਦੇ ਆ। ਯਾਰ ਮਾੜਾ ਜਿਹਾ ਸਬਰ ਰੱਖੋ, ਤੁਸੀਂ ਪੰਜ ਘੰਟੇ ਪਹਿਲਾਂ ਪੈਦਲ ਤੁਰ ਕੇ ਆਏ ਹੋ, ਪੇਸ਼ੈਂਸ ਰੱਖੋ, ਐਂ ਰੱਬ ਨਹੀਂ ਮਿਲਦੇ ਹੁੰਦੇ। ਖਿਚੜੀ ਮਿਲ ਗਈ ਜੀ ਹੇਮਕੁੰਟ ਸਾਹਿਬ ਦੀ, ਕਰੋ ਦਰਸ਼ਨ। ਖਿਚੜੀ ਪੂਰੀ ਫੁੱਲ ਸਵਾਦ ਆ। ਨਾਲ ਮੇਰੇ ਮਨਦੀਪ ਤੇ ਚਾਹ ਦਾ ਗਲਾਸ ਆਪਾਂ ਨੱਕੋ ਨੱਕ ਭਰੀ ਬੈਠੇ ਹਾਂ। ਚਾਹ ਦਾ ਗਲਾਸ ਇੱਧਰਲੇ ਪਾਸੇ ਨੱਕੋ ਨੱਕ ਚੋਬਰ ਫੁੱਲ ਕਰੀ ਬੈਠਾ ਤੇ ਫੋਨ ਕੋ ਬੈਟਰੀ ਵੀ ਕਹਿੰਦੀ GoPro ਦੀ ਬਾਰਾਂ ਪਰਸੈਂਟ ਰਹੀ। ਖਾਲਸਾ ਜੀ, ਲਗਭਗ ਆਪਣੇ ਸਾਰੇ ਬੰਦੇ ਆ ਚੁੱਕੇ ਆ, ਬਸ ਇਕੱਲਾ ਜਸਟਨ ਪਿੱਛੇ ਰਹਿ ਗਿਆ, ਬਾਕੀ ਸਾਰੀਆਂ ਟੀਮਾਂ ਆਪਣੇ ਨਾਲ ਪਹੁੰਚ ਚੁੱਕੀਆਂ। ਆਹ ਬੰਦੇ ਤੇ ਮੈਨੂੰ ਲੱਗ ਰਿਹਾ ਸੀ ਡਾਊਟ ਵੀ ਇਹ ਪਹੁੰਚਣਾ ਨਹੀਂ, ਇਹ ਚੋਬਰ ਰੁੜ ਕੇ ਪਹੁੰਚਿਆ।
ਨਹੀਂ ਯਾਰ ਗੁੱਗੀ ਯਾਰ ਨਾ।
ਕਿੰਨੇ ਕਰੇ ਪਹਿਲਾਂ ਸਾਰੀ ਬੰਨੀ ਜਾਂਦਾ ਪੱਗ ਤੇ ਮੈਂ ਤੇ ਜੱਸੂ ਆ ਗਏ ਸਭ ਤੋਂ ਪਹਿਲਾਂ, ਤੇ ਅਸੀਂ ਅਰਦਾਸ ਦੇ ਵਿੱਚ ਹੋ ਗਏ ਸੀਗੇ ਸ਼ਾਮਲ। ਉਹ ਆਪਣਾ ਭਰਾ ਜਸਟਨ ਸਿੰਘ ਨੱਤ ਵੀ ਪਹੁੰਚ ਚੁੱਕਿਆ। ਹਲਕੀ ਥਕਾਵਟ ਸੀ ਜਿਹਦੇ ਕਰਕੇ ਇਹ ਹੋ ਚੁੱਕਿਆ ਸੀ ਥੋੜਾ ਜਿਹਾ ਲੇਟ, ਤੇ ਬਾਕੀ ਨੇੜੇ ਆ ਕੇ ਐਨਰਜੀ ਹੋ ਗਈ ਸੀ ਪੂਰੀ।
ਪੂਰੀ ਬਾਈ, ਪੂਰੀ ਐਨ ਪੂਰੀ, ਹੁਣ ਤੰਦਰੁਸਤ।
ਹੁਣ ਮਾਹੌਲ ਇੱਕ ਨੰਬਰ 'ਚ ਆ, ਹੈਲਥ।
ਇੱਕ ਨੰਬਰ ਬਾਈ ਪੂਰਾ। ਇਸ਼ਨਾਨ ਪਾਣੀ ਕਰਕੇ ਬਾਈ, ਮੱਥਾ ਟੇਕ ਕੇ ਫਿਰ ਗੱਲਬਾਤ ਕਰਦੇ ਆਂ।
ਤੇ ਮੇਰਾ ਵੀਰ ਹੁਣ ਜੋੜੇ ਇੱਥੇ ਜਮ੍ਹਾਂ ਕਰਾ ਕੇ ਜਾਈਂ। ਤੇ ਹੁਣ ਮਿੱਤਰੋ ਆਪਾਂ ਹੋ ਚੁੱਕੇ ਹਾਂ ਜੀ ਸ੍ਰੀ ਹੇਮਕੁੰਟ ਸਾਹਿਬ ਦੀ ਬੈਕ ਸਾਈਡ ਤੇ, ਤੇ ਆਹ ਸਾਹਮਣੇ ਸਰੋਵਰ ਦਾ ਪਾਣੀ ਆ ਰਿਹਾ, ਚੈੱਕ ਕਰੋ। ਤੇ ਸਰੋਵਰ ਦੇ ਵਿੱਚੋਂ ਜਿਹੜਾ ਓਵਰ ਪਾਣੀ ਹੁੰਦਾ, ਇਹ ਸਾਰਾ ਪਾਣੀ ਹੇਠਾਂ ਜਾਂਦਾ ਜੀ। ਜਿਹੜਾ ਰਸਤੇ ਦੇ ਵਿੱਚ ਆਪਾਂ ਨੂੰ ਗਲੇਸ਼ੀਅਰ ਮਿਲਦਾ, ਉਹ ਗਲੇਸ਼ੀਅਰ ਦੇ ਕੋਲੋਂ ਵੀ ਜਿਹੜਾ ਝਰਨਾ ਵਗਦਾ, ਉਹ ਝਰਨੇ ਦੇ ਵਿੱਚ ਜੋ ਪਾਣੀ ਲੰਘਦਾ ਉਹ ਇਸੇ ਸਰੋਵਰ ਦਾ ਹੀ ਹੁੰਦਾ ਹੈ। ਤੇ ਨਾਲ ਇਹਦੇ ਬਿਲਕੁਲ ਆ ਗਿਆ ਜੀ ਲਕਸ਼ਮਣ ਮੰਦਿਰ, ਕਰੋ ਚੈੱਕ ਗਾਈਜ਼। ਤੇ ਆਪਣਾ ਬਲੌਗ ਨੂੰ ਮਿੱਤਰੋ ਆਪਣੇ ਨੂੰ ਲਾਇਕ ਜ਼ਰੂਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿੱਦਾਂ ਦਾ ਲੱਗਿਆ। ਲਗਭਗ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਰੀ ਸਾਂਝੀ ਕਰਦੇ ਹਾਂ ਬਰੀਕ ਤੋਂ ਬਰੀਕ। ਆਪਾਂ ਪਹੁੰਚ ਚੁੱਕੇ ਹਾਂ ਮਿੱਤਰੋ ਇੱਕ ਪਹਾੜੀ ਦੇ ਬਿਲਕੁਲ ਉੱਪਰ, ਤੇ ਇੱਥੋਂ ਅੱਗੇ ਨੂੰ ਸੱਤੇ ਨਿਸ਼ਾਨ ਸਾਹਿਬ ਦਿਸ ਗਏ ਸੀ, ਉੱਪਰ ਲੱਗੇ ਹੋਏ ਪਹਾੜਾਂ ਦੇ ਉੱਤੇ। ਤੇ ਇਸ ਵਾਰ ਬੱਦਲ ਬਹੁਤ ਜ਼ਿਆਦਾ ਥੱਲੇ ਆਏ ਵੇ ਆ, ਥੱਲੇ ਪਾਸੇ ਤੁਹਾਨੂੰ ਕੈਮਰੇ ਦੇ ਵਿੱਚ ਸਾਫ਼-ਸਾਫ਼ ਦੀਂਦੇ ਹੋਣਗੇ, ਜਿਹਦੇ ਕਰਕੇ ਨਿਸ਼ਾਨ ਸਾਹਿਬ ਨਹੀਂ ਦਿਸ ਰਹੇ। ਕੋਟ ਲਾਉਣਾ ਪੈ ਗਿਆ। ਕਰੋ ਦਰਸ਼ਨ ਜੀ ਹੇਮਕੁੰਟ ਸਾਹਿਬ ਦੇ। ਤੇ ਆਪਾਂ ਲੰਗਰ ਲੂੰਗਰ ਛਕ ਕੇ ਹੋ ਜੇ ਹੋ ਚੁੱਕੇ ਹਾਂ ਜੀ ਬਿਲਕੁਲ ਫ੍ਰੀ, ਤੇ ਯਾਤਰਾ ਇੱਥੋਂ ਤੱਕ ਰਹੀ ਆ ਆਪਣੀ ਪੂਰੀ ਬੈਸਟ। ਤੇ ਜੇ ਹੁਣ ਆਪਾਂ ਗੱਲ ਕਰੀਏ ਦੋਸਤੋ ਸਮਾਨ ਦੀ, ਸਮਾਨ ਘੱਟ ਤੋਂ ਘੱਟ ਚੱਕੋ ਤੇ ਐਨਰਜੀ ਵਾਲੀਆਂ ਚੀਜ਼ਾਂ ਵੱਧ ਚੱਕੋ ਨਾਲ, ਜਿਵੇਂ ਗਲੂਕੋਨ ਡੀ ਹੋ ਗਈ, ਪਾਣੀ ਦੀ ਇੱਕ ਬੋਤਲ ਹੋ ਗਈ, ਇੱਕ ਤੁਹਾਡੇ ਆਪਦੇ ਕੱਪੜੇ ਹੋ ਗਏ, ਛੋਟੀ ਕਿੱਟ ਜ਼ਰੂਰ ਨਾਲ ਲੈ ਕੇ ਆਓ ਤੇ ਮੈਡੀਸਨ ਨਾਲ ਰੱਖੋ। ਛੋਟੇ ਸਟੈਪ ਲਓ, ਛੋਟੇ ਸਟਾਪ ਲਓ, ਬਾਹਲਾ ਟਾਈਮ ਇੱਕ ਜਗ੍ਹਾ ਦੇ ਉੱਤੇ ਰੁਕੋ ਨਾ, ਫਿਰ ਯਾਤਰਾ ਜਿਹੜੀ ਥੋੜ੍ਹੀ ਜਿਹੀ ਸੌਖੀ ਹੋ ਜਾਂਦੀ ਆ। ਸਾਡੀ ਤੀਜੀ ਯਾਤਰਾ, ਸਾਡਾ ਐਕਸਪੀਰੀਅੰਸ ਇਹੀ ਕਹਿੰਦਾ ਜੀ। ਸਮਾਂ ਲਗਭਗ ਫ੍ਰੀ ਹੋ ਚੁੱਕੇ ਹਾਂ। ਕਿਆ ਬਾਤ ਆ ਮਾਹੌਲ ਯਾਰ, ਦਮਾਲਾ ਥੋੜ੍ਹਾ ਜਿਹਾ ਢਿੱਲਾ ਹੋ ਗਿਆ ਆਪਣਾ। ਗੁਰੂ ਘਰ ਆ ਸੀ ਤੇ ਇੰਨਾ ਕੁ ਯਾਰ ਜੀ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਦੇ ਸਾਹਮਣੇ ਬਹਿ ਕੇ, ਯਾਰ ਜਾਣ ਨੂੰ ਜੀ ਨਹੀਂ ਕਰਦਾ। ਤੇ ਬਾਕੀ ਮੌਸਮ ਬਹੁਤ ਘੈਂਟ ਆ ਯਾਰ, ਆਸੇ ਪਾਸੇ ਬੱਦਲ ਦੇਖੋ, ਇੱਧਰੋਂ ਹੀ ਤੁਰ ਕੇ ਆਏ ਸੀਗੇ, ਬੱਦਲ ਜਮਾਂ ਹੇਠਾਂ ਆ ਚੁੱਕੇ ਨੇ। What are you ਯਾਰ। ਨਾਲ ਮੇਰੇ ਯਾਰ ਜਸਟਨ ਨੱਤ, ਜਸਟਨ ਨੱਤ ਫਿੱਟ, ਹੁਣ ਚੈਂਬਰ ਓਕੇ ਆ ਜਸਟਨ ਦਾ ਜਮਾਂ। ਹੁਣ ਉਹਦੇ ਹੁਣ ਜਸਟਨ ਦੇ ਸਾਂਚੇ ਭਾਂ ਚੋਂ ਸਟੀਲ ਦੇ ਬਣਵਾ ਕੇ ਲਾਏ ਨੇ ਆਪਾਂ।
ਇਧਰਲੀ ਸਾਈਡ ਮਿੱਤਰੋ ਹੈਲੀਪੈਡ ਬਣ ਰਿਹਾ ਤੇ ਹਜੇ ਵਰਕ ਨਹੀਂ ਇਹਨਾਂ ਨੇ ਪੂਰਾ ਕੰਪਲੀਟ ਕੀਤਾ, ਤੇ ਹੈਲੀਕਾਪਟਰ ਆ ਜਿਹੜਾ ਉਹ ਸਿਰਫ ਹੇਠਾਂ ਤੱਕ ਹੀ ਆਉਂਦਾ ਹਲੇ ਨਹੀਂ ਜਸਟਣ। ਹੈਲੀ
ਮੇਰੇ ਖਿਆਲ 'ਚ ਵੀ ਅਗਲੇ ਸਾਲ ਇੱਕ ਤਾਂ ਇੱਥੇ ਜਿਹੜਾ ਉਹ ਰੂਪ ਆਪਣਾ ਕੀ ਕਹਿੰਦੇ ਹੁੰਦੇ ਨੇ, ਰੋਪ ਟਰਾਲੀ ਹੁੰਦੀ ਹੈਗੀ, ਉਹ ਆ ਜੂਗੀ, ਰੱਸੀ ਵਾਲੀ ਟਰਾਲੀ ਹਨਾ, ਸ਼ਾਇਦ ਅਗਲੇ ਸਾਲ ਤੱਕ। ਤੇ ਇੱਕ ਹੈਲੀਕਾਪਟਰ ਦਾ ਵੀ ਸ਼ਾਇਦ ਪ੍ਰਬੰਧ ਹੋ ਸਕਦਾ ਹੈ, ਕਹਿ ਸਕਦੇ ਹਾਂ।
ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ ਮੈਂ ਸਾਰੇ ਦੋਸਤਾਂ ਨੂੰ, ਹੈਲੀਕਾਪਟਰ ਲਓ ਚਲੋ ਵਧੀਆ ਗੱਲ ਆ, ਪਰ ਯਾਰ ਹੈਲੀਕਾਪਟਰ ਇੱਥੇ ਹੀ ਤਾਰਦਾ ਤੇ ਭਚੀਕੜ ਦਾ ਇਹ ਤੋਂ ਬਾਅਦ ਹੀ ਪੈਂਦਾ, ਇਹ ਤੋਂ ਬਾਅਦ ਢਾੜ ਪੈਂਦਾ ਸਹੀ ਮਾਇਨਿਆਂ 'ਚ ਤਾਂ। ਇਹ ਦੋ ਰਸਤੇ ਉੱਪਰ, ਇੱਕ ਜਾਂਦਾ ਜੀ ਪੌੜੀਆਂ ਵਾਲਾ ਤੇ ਇੱਕ ਜਾਂਦਾ ਇੱਧਰਲੇ ਪਾਸੇ ਵਾਲਾ। ਅਸੀਂ ਹਰ ਵਾਰ ਜਾਂਦੇ ਹੁੰਦੇ ਹਾਂ ਇੱਧਰ ਦੀ ਤੇ ਆਉਂਦੇ ਹੁੰਦੇ ਹਾਂ ਉੱਧਰ ਦੀ।
ਜਾਂਦੇ ਹੋਏ ਅਸੀਂ ਵੀ ਪੌੜੀਆਂ ਥਰੂ ਗਏ ਸੀਗੇ ਤੇ ਆਉਂਦੇ ਥਰੂ ਅਸੀਂ।
ਵੀਰ, ਫਾਇਦਾ ਕਿੱਧਰ ਦੀ ਜਾਂਦਾ?
ਫਾਇਦਾ ਇੱਧਰ ਦੀ ਵੀ ਆ, ਇੱਧਰ ਹੀ ਸਟਾਪ ਵੱਧ ਲੈਣੇ ਪੈਣਗੇ। ਹੁਣ ਤੇ ਫਾਈਨਲੀ ਗਾਇਜ਼ ਆਪਾਂ ਪਹੁੰਚ ਚੁੱਕੇ ਹਾਂ ਹੇਠਾਂ ਤੇ ਝਰਨੇ ਕੋਲ ਆ ਗਏ। ਉਹ ਸਾਹਮਣੇ ਰਿਹਾ ਜੀ ਗੋਬਿੰਦ ਘਾਟ ਤੇ ਬਿਲਕੁਲ ਜਿਹੜੀ ਸਿੱਧੀ ਚੜ੍ਹਾਈ ਆ ਉਹ ਤੋਂ ਉਤਰ ਰਹੇ ਹਾਂ ਤੇ ਦਮ ਬਿਲਕੁਲ ਨਹੀਂ ਚੜਿਆ ਕਿਉਂਕਿ ਸਲੋ ਬਹੁਤ ਆਇਆ ਮੈਂ। ਇੱਥੋਂ ਗੋਬਿੰਦ ਘਾਟ ਰਹਿ ਘਾਟ ਧਾਮ ਰਹਿ ਚੁੱਕਿਆ ਜੀ ਛੇ ਸੌ ਮੀਟਰ ਤੇ ਫੁੱਲਾਂ ਦੀ ਘਾਟੀ ਹੈਗੀ ਇੱਥੋਂ ਚਾਰ ਕਿਲੋਮੀਟਰ ਹੈ। ਫੁੱਲਾਂ ਦੀ ਘਾਟੀ ਹੈਗੀ ਜੀ ਚਾਰ ਕਿਲੋਮੀਟਰ ਤੇ ਗੋਬਿੰਦ ਧਾਮ ਉਹ ਸਾਹਮਣੇ ਰਹਿ ਗਿਆ, ਉਹ ਹੈਗਾ ਜੀ ਇੱਥੋਂ ਛੇ ਸੌ ਮੀਟਰ। ਤੇ ਹੁਣ ਆਪਾਂ ਉਤਰ ਰਹੇ ਹਾਂ ਤੇ ਬਾਕੀ ਜਿਹੜੇ ਟੀਮ ਮੈਂਬਰ ਆਪਣੇ ਉਹ ਰਹਿ ਚੁੱਕੇ ਆ ਥੋੜ੍ਹੇ ਜਿਹੇ ਆਪਾਂ ਤੋਂ ਪਿੱਛੇ, ਤੇ ਆਪਾਂ ਚੱਲ ਰਹੇ ਹਾਂ ਜੀ ਹੌਲੀ ਹੌਲੀ। ਪਹੁੰਚ ਚੁੱਕੇ ਹਾਂ ਗੁਰੂ ਘਰ ਦੇ ਵਿੱਚ ਤੇ ਸਾਡੇ ਨਾਲ ਦੀਆਂ ਸੰਗਤਾਂ ਹਲੇ ਹੈਗੀਆਂ ਨੇ ਥੋੜ੍ਹੀਆਂ ਪਿੱਛੇ, ਤੇ ਆਪਾਂ ਮੱਥਾ ਟੇਕ ਲਿਆ। ਹੁਣ ਕਰਦੇ ਉਹਨਾਂ ਦਾ ਵੇਟ, ਚਾਰ ਜਣੇ ਤਾਂ ਸੀ ਮੇਰੇ ਨਾਲ ਹੀ, ਉਹ ਪਤਾ ਨਹੀਂ ਕਿੱਧਰ ਲੰਘ ਗਏ, ਉਹਨਾਂ ਨੂੰ ਵੀ ਲੱਭਦੇ ਹਾਂ। ਤੇ ਹੁਣ ਮਿਲਦੇ ਹਾਂ ਜੀ ਗੇਟ ਦੇ ਬਾਹਰ, ਸ਼ਾਇਦ ਬਾਹਰ ਵੇਟ ਕਰਦੇ ਹੋਣੇ ਆ ਉਹ। ਸੋ ਮਿੱਤਰੋ ਚਾਲੇ ਪਾਤੇ ਸੀ ਆਪਾਂ ਗੋਬਿੰਦ ਘਾਟ ਵੱਲ ਨੂੰ ਗੋਬਿੰਦ ਧਾਮ ਤੋਂ, ਤੇ ਸਮਾਂ ਹੋਇਆ ਸੀ ਦੋ ਦੋ ਕੁ ਵਜੇ ਸੀ ਉਦੋਂ। ਤੇ ਆਹ ਯਾਰ ਪਤੰਦਰ ਹੁੱਜਾਂ ਮਾਰਦੀ ਜਾਂਦੇ, ਇਹਨਾਂ ਨੇ ਲੈ ਲਿਆ ਅੱਜ। ਤੇ ਬਾਕੀ ਟੀਮਾਂ ਬਿਲਕੁਲ ਫਿੱਟ ਨੇ ਤੇ ਸਲੋ ਸਲੋ ਚੱਲ ਰਹੇ ਹਾਂ। ਤੇ ਅੱਜ ਸਿੱਧਾ ਡਾਇਰੈਕਟ ਉੱਪਰੋਂ ਸਿੱਧੀ ਥੱਲੇ ਜਾ ਰਹੇ ਹਾਂ ਆਪਾਂ। ਇਹ ਮਿੱਤਰੋ ਟੀਮਾਂ ਚੱਲ ਪਈਆਂ ਥੱਲੇ ਨੂੰ। ਓਏ ਬਿੱਲੂ ਘੋੜਿਆ
ਹਾਂ, ਉਹ ਬਾਈ ਵਾਲੀ ਗੱਲ ਦੱਸ ਦੇ, ਕਹਿੰਦਾ ਬਾਰਾਂ ਸੌ ਦਾ ਘੋੜਾ ਕਰਾਈ, ਕਹਿੰਦਾ ਤੇਰਾਂ ਸੌ ਹੀ ਸੋਲੇਗਾ।
ਹੌਸਲੇ ਨੇ ਪੁੱਤਰ ਓਏ।
ਬਾਈ ਸਾਡਾ ਬੰਦਾ ਤਾਂ ਇੱਕ ਦੋ ਕੁਆਂਟਲ ਦਾ, ਉਹਨੇ ਪੰਦਰਾਂ ਸੌ ਦਾ ਘੋੜਾ ਕਰਿਆ ਤਾਂ ਅਠਾਈ ਅਠਾਈ ਸੌ ਰੁਪਏ ਘੋੜੇ ਪਰ ਲੱਗ ਗਿਆ, ਬਾਕੀ ਹਲੇ ਵੀ ਦਾਖਲ ਆ ਘੋੜਾ।
ਹਾਂ ਠੀਕ ਹੈ, ਹਾਂ ਘੋੜਾ ਦਾਖਲਾ।
ਉਹ ਤੜਫੀਆਂ ਨੇ ਉੱਤੇ,
ਬਾਕੀ ਵੀਰੇ
ਉਹ ਤੜਪੀ ਉਹਤੇ
ਤੜਫੀਆਂ ਦੇ ਪਿੱਛੇ ਆਹੋ।
ਨਹੀਂ ਨਹੀਂ ਅਰਸ ਤੜਕੇ ਦੇ ਤੋਂ ਤੂੰ ਮੈਨੂੰ ਕਿਆ ਕਹਿੰਦਾ ਦੋ ਘੰਟੇ ਚ ਆ ਗਏ, ਜਦੋਂ ਮੇਰੇ ਕੋਲ ਦੀ ਹੈਰੀ ਨਾ ਗਿਆ ਮੈਂ ਕਿਹਾ ਆ ਗਏ ਹੋਣਗੇ।
ਬਾਕੀ ਵੀਰੇ ਜਿਹੜੀ ਖੱਚਰ ਨੂੰ ਅੰਗੂਰ ਖਾ ਰਹੇ ਆ ਉਹ ਤੇ ਲੈਦਾ।
ਵੀ ਇਹਦਾ ਘੋੜੇ ਪਰ ਆਇਆ।
ਮੈਂ ਘੋੜਿਆਂ ਵਾਲੀਆਂ ਟੀਮਾਂ ਤਾਂ ਆ ਗਈਆਂ ਹੋਣਗੀਆਂ।
ਬਾਈ ਦੋ ਘੋੜੇ ਕਰੇ,
ਸੀਜ਼ਨ ਦਾ ਇੱਕੇ ਮੰਗਾਇਆ ਘੋੜਾ ਸਪੈਸ਼ਲ ਉਹਦੇ ਕਰਕੇ।
ਅਸ
ਦੋ ਘੋੜੇ ਕਰੇ, ਬਦਲ ਬਦਲ ਕੇ ਉੱਪਰ ਗਿਆ।
ਇੱਕ ਘੋੜਾ ਉਰੇ ਆਤੀ ਤੇ ਦਾਖਲ ਕਰਾਇਆ, ਇੱਕ ਉੱਪਰ।
ਠੀਕ ਹੈ,
ਧਾਮ ਤੇ ਡਿਸਪੈਂਸਰੀ ਨਹੀਂ ਹੈਗੀ ਵੀਰੇ, ਤਿੰਨ ਬੈੱਡ ਇਕੱਠੇ ਲਾ ਕੇ ਖੱਚਰ ਪਈ ਉੱਪਰ।
ਹਾਂ
ਘਰ ਜਾ ਕੇ ਬੁਲਟ
ਅੱਛਾ, ਠੀਕ ਹੈ। ਉਹ ਆਪਾਂ ਪਹੁੰਚ ਚੁੱਕੇ ਆ ਰਸਤੇ ਦੇ ਵਿੱਚ ਤੇ ਇੱਥੋਂ ਪੁੱਲ ਹੈਗਾ ਜੀ ਪੰਜ ਕਿਲੋਮੀਟਰ, ਸਿਰਫ ਪੰਜ ਕਿਲੋਮੀਟਰ ਰਹਿ ਗਿਆ। ਇਹਦੇ ਪਾਸੇ ਬੋਰਡ ਚੈੱਕ ਕਰ ਸਕਦੇ ਹੋ ਤੁਸੀਂ, ਬੋਰਡ ਲੱਗਿਆ ਵਾ। ਤੇ ਆਪਣੇ ਨਾਲ ਨਾਲ ਟੀਮਾਂ ਆਉਂਦੀਆਂ ਨੇ ਹਜੇ ਪਿੱਛੇ ਤੇ ਮੈਂ ਆ ਗਿਆ ਸੀ ਥੋੜ੍ਹਾ ਜਿਹਾ ਅੱਗੇ।
मैं यूट्यूब ब्लॉग में ना सच बताना कि सत्रह किलोमीटर चलना पड़ता है।
ਪਹੁੰਚ ਚੁੱਕੇ ਆ ਹੇਠਾਂ, ਜਿੱਥੋਂ ਗੱਡੀਆਂ ਮਿਲਦੀਆਂ ਉੱਥੇ ਆ ਚੁੱਕੇ ਆ ਤੇ ਗੱਲਬਾਤ ਹੋ ਚੁੱਕੀ ਆ ਸਿਰਾ। ਉਹ ਆਹ ਟਾਟਾ ਸੁਮਾ ਗੱਡੀ ਦੇ ਵਿੱਚ ਆਪਾਂ ਇੱਥੇ ਪਹੁੰਚੇ ਸੀਗੇ ਤੇ ਅੱਜ ਆਪਾਂ ਟਰੈਕ ਕੀਤਾ ਜੀ ਕੁੱਲ ਬਾਈ ਕਿਲੋਮੀਟਰ ਦਾ। ਆਪਾਂ ਸੁਬਾਹ ਚੱਲੇ ਸੀਗੇ ਪੰਜ ਵੱਜ ਕੇ ਵੀਹ ਮਿੰਟ ਤੇ ਤੇ ਇੱਥੇ ਆਪਾਂ ਪਹੁੰਚ ਚੁੱਕੇ ਹਾਂ ਜੀ ਟਾਈਮ ਦੇ ਨਾਲ ਹੀ। ਹਜੇ ਪੂਰਾ ਦਿਨ ਖੜਾ ਗਾ ਤੇ ਆਹ ਪੁਲ ਆ ਜਿਹੜਾ ਉਹ ਨਵਾਂ ਬਣਿਆ, ਜਿਹੜੀ ਆਪਾਂ ਪਹਿਲਾਂ ਤੁਹਾਨੂੰ ਚਰਚਾ ਕਰੀ ਸੀ। ਗੱਡੀਆਂ ਇੱਥੋਂ ਤੱਕ ਹੀ ਆਉਂਦੀਆਂ, ਆਹ ਸਾਰਾ ਫੇਰ ਕੱਚਾ ਟਰੈਕ ਆ, ਇਹ ਪਾਰ ਕਰਨਾ ਪੈਂਦਾ, ਫਿਰ ਬੰਦਾ ਪਹੁੰਚਦਾ ਜੀ ਥੱਲੇ। ਉਹ ਆ ਗਿਆ ਜੀ ਗੁਰੂ ਘਰ। ਪਹੁੰਚ ਚੁੱਕੇ ਹਾਂ ਆਪਣੀ ਜਾਨ ਕੋਲ। ਆਏ ਹਾਏ, ਕਿਆ ਬਾਤ ਆ। ਪਹੁੰਚ ਚੁੱਕੇ ਆਪਣੇ ਝੋਟੇ ਕੋਲ। ਟਾਈਮ ਹੋ ਚੁੱਕਿਆ ਗਿਆਰਾਂ ਵੱਜ ਕੇ ਇਕਤਾਲੀ ਮਿੰਟ ਦਾ ਤੇ ਹੁਣ ਇਸ ਵਕਤ ਮੇਰੇ ਹੱਥ ਦੇ ਵਿੱਚ ਸਿਰਫ ਫੋਨ ਹੀ ਆ ਤੇ ਰੋਟੀ ਖਾ ਲਈ ਤੇ ਸੁਬਾਹ ਆਪਾਂ ਟੈਂਕੀ ਭਰਾ ਕੇ ਤੇਲ ਦੀ ਪਾ ਦਿਓ ਮਾੜਾ ਜਿਹਾ ਬਈ ਤੇ ਫਿਰ ਚੱਲਾਂਗੇ। ਤੇ ਆਹ ਬਾਈ ਤੋਂ ਖਾਧੀਆਂ ਬਾਰਾਂ ਵਜੇ ਰੋਟੀਆਂ। Thank you so much. ਹੁਣ ਚੱਲਦੇ ਆ ਮਿੱਤਰੋ ਕਮਰੇ 'ਚ। ਤੇ ਅੱਜ ਦੇ ਬਲੌਗ ਨੂੰ ਕਰਦੇ ਹਾਂ ਜੀ ਇੱਥੇ ਖਤਮ। ਕਰ ਦਿਓ ਦੱਬ ਕੇ ਸ਼ੇਅਰ ਤੇ ਸੁਬਾਹ ਮਿਲਦੇ ਹਾਂ ਇੱਕ ਬਹੁਤ ਘੈਂਟ ਦਿਨ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ।